ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ। ਜਿਨ ਇਹ ਰਚਨ ਰਚਾਇਆ, ਤਿਸ ਹੀ ਮਹਿ ਸਮਾਹੇ। ਪਾਵਨ ਪਵਿੱਤਰ ਸ਼ਲੋਕ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਫਰਮਾਨ ਕੀਤਾ। ਇਸ ਵਿੱਚ ਸਤਿਗੁਰ ਪਾਤਸ਼ਾਹ ਜੀ ਕਬੀਰ ਵਾਲੇ ਜੋ ਸ਼ਲੋਕਾਂ ਦੀ ਬਿਲਕੁਲ ਬਨਾਵਟ ਉੱਦਾਂ ਦੀ ਹੈ। ਕਹਿ ਰਹੇ ਨੇ, ਕਬੀਰਾ ਹਮਰਾ ਕੋ ਨਹੀਂ, ਚੇਤੇ ਰੱਖਣਾ ਇੱਥੇ ਵਿਸ਼ਰਾਮ ਨਹੀਂ। ਪਹਿਲਾਂ ਵਾਲੇ ਸ਼ਲੋਕਾਂ ਦੇ ਵਿੱਚ ਕਬੀਰ ਕਹਿ ਕੇ ਫਿਰ ਵਿਸ਼ਰਾਮ ਦਿੱਤਾ ਜਾਂਦਾ ਸੀ। ਇਹਦਾ ਮਤਲਬ ਇਹ ਸੀ ਕਿ ਕਬੀਰ ਸਾਹਿਬ ਆਪਣੇ ਆਪ ਨੂੰ ਆਵਾਜ਼ ਦੇ ਰਹੇ ਨੇ। ਇੱਥੇ ਕਬੀਰਾ ਹਮਰਾ ਕੋ ਨਹੀਂ, ਇਹ ਇੱਕੋ ਸਾਰ ਸ਼ਬਦ ਹੈ, ਇਹਦੇ ਵਿੱਚ ਕੋਈ ਵਿਸ਼ਰਾਮ ਨਹੀਂ। ਕਹਿਣ ਲੱਗੇ, ਹੇ ਕਬੀਰ, ਨਾ ਕੋਈ ਸਾਡਾ ਸਦਾ ਦਾ ਸਾਥੀ ਹੈ, ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ, ਅਤੇ ਨਾ ਹੀ ਅਸੀਂ ਕਿਸੇ ਦੇ ਸਦਾ ਲਈ ਸਾਥੀ ਬਣ ਸਕਦੇ ਹਾਂ। ਬੇੜੀ ਦੇ ਪੂਰ ਦਾ ਮੇਲਾ ਹੈ। ਜਿਸ ਤਰ੍ਹਾਂ ਬੇੜੀ ਦਾ ਪੂਰ ਹੁੰਦਾ ਨਾ, ਫਰਜ਼ ਕਰੋ ਜਿਵੇਂ ਪਹਿਲੇ ਟਾਈਮਾਂ ਵਿੱਚ ਕੀ ਸੀਗਾ ਕਿ ਨਦੀ ਨੂੰ ਜਦੋਂ ਪਾਰ ਕੀਤਾ ਜਾਂਦਾ ਸੀ, ਬੇੜੀ ਹੁੰਦੀ ਸੀ, ਉਹਦੇ ਵਿੱਚ ਮੁਸਾਫਰ ਆਣ ਕੇ ਬੈਠ ਜਾਂਦੇ, ਕੋਈ ਕਿਤੋਂ ਦਾ ਕਿਤੋਂ ਦਾ, ਜਿੰਨਾ ਚਿਰ ਉਹ ਬੇੜੀ ਚੱਲ ਰਹੀ ਹੈ। ਲੇਕਿਨ ਜਿਵੇਂ ਬੇੜੀ ਅਗਲੇ ਕਿਨਾਰੇ ਤੇ ਪਹੁੰਚੀ, ਸਾਰੇ ਲੋਕ ਆਪੋ ਆਪਣੇ ਰਸਤੇ ਤੇ ਚਲੇ ਜਾਂਦੇ ਨੇ। ਕੁਝ ਟਾਈਮ ਲਈ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬੈਠੇ। ਕਹਿਣ ਲੱਗੇ, ਅਸਲ 'ਚ ਮਨੁੱਖ ਦਾ ਜਨਮ ਵੀ ਬਿਲਕੁਲ ਇਸੇ ਤਰ੍ਹਾਂ ਦਾ ਹੈ। ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ। ਨਾ ਤੇ ਕੋਈ ਐਸਾ ਹੈ ਜਿਹੜਾ ਸਾਡੇ ਨਾਲ ਅਗਲੀ ਦਰਗਾਹ ਤੱਕ ਵੀ ਚੱਲੇ, ਤੇ ਨਾ ਹੀ ਅਸੀਂ ਕਿਸੇ ਦੇ ਨਾਲ ਚੱਲ ਸਕਦੇ ਹਾਂ। ਕੋਈ ਵੀ ਸਾਡੇ ਨਾਲ ਨਹੀਂ, ਅਸੀਂ ਵੀ ਕਿਸੇ ਨਾਲ ਨਹੀਂ ਜਾ ਸਕਦੇ, ਕੋਈ ਕਿਤਨਾ ਮਰਜ਼ੀ ਯਤਨ ਕਰੇ। ਅਗਲਾ ਬਚਨ ਕਹਿਣ ਲੱਗੇ, ਜਿਨ ਇਹ ਰਚਨ ਰਚਾਇਆ। ਕਹਿਣ ਲੱਗੇ, ਇਸ ਵਾਸਤੇ ਤੂੰ ਇੱਕ ਕੰਮ ਕਰ, ਜਿਸ ਪ੍ਰਮਾਤਮਾ ਨੇ ਇਹ ਰਚਨਾ ਰਚੀ ਹੈ, ਦੁਨੀਆ ਬਣਾਈ ਹੈ, ਸ੍ਰਿਸ਼ਟੀ ਸਾਜੀ ਹੈ, ਜਿਨ ਇਹ ਰਚਨ ਰਚਾਇਆ, ਅਗਲਾ ਬਚਨ ਹੈ, ਤਿਸ ਹੀ ਮਾਹੇ ਸਮਾਹੇ। ਕਹਿਣ ਲੱਗੇ, ਉਹਦੇ ਵਿੱਚ ਸਮਾਇਆ ਰਹਿ, ਟਿਕਿਆ ਰਹੋ, ਭਾਵ ਉਹਦੀ ਯਾਦ ਦੇ ਅੰਦਰ, ਨਾਮ ਸਿਮਰਨ ਭਜਨ ਬੰਦਗੀ ਦੇ ਅੰਦਰ ਜੁੜ ਕੇ ਆਪਣੇ ਜੀਵਨ ਨੂੰ ਬਤੀਤ ਕਰਨ ਦਾ ਯਤਨ ਕਰ। ਅਗਲਾ ਬਚਨ ਕਬੀਰ ਸਾਹਿਬ ਜੀ, ਇਹ ਉਹਨਾਂ ਦਾ ਖੁਦ ਦਾ ਬਚਨ ਹੈ। ਕਹਿਣ ਲੱਗੇ, ਕਬੀਰ ਕੀਚੜ ਆਟਾ ਗਿਰ ਪਰਿਆ, ਕਛੂ ਨ ਆਇਓ ਹਾਥ। ਪੀਸਤ ਪੀਸਤ ਚਾਬਿਆ, ਸੋਏ ਨਿਭਿਆ ਸਾਥ।
ਇਸ ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਕਬੀਰ ਸਾਹਿਬ ਜੀ ਇੱਕ ਆਪਣੇ ਆਮ ਨਾਰਮਲ ਘਰਾਂ ਦੇ ਵਿੱਚ ਕੰਮ ਹੈ ਕਿ ਆਟਾ ਭਿਉਣ ਵਾਸਤੇ ਆਪਾਂ ਜਾਂਦੇ ਹਾਂ। ਆਪਾਂ ਹੁਣ ਘਰਾਂ 'ਚ ਚੱਕੀਆਂ ਤੇ ਲਾਈਆਂ ਨਹੀਂ ਸਾਰਿਆਂ ਨੇ, ਆਪਾਂ ਨੂੰ ਆਟਾ ਭਿਉਣ ਵਾਸਤੇ ਚੱਕੀ ਤੇ ਜਾਣਾ ਪੈਂਦਾ। ਚਲੋ ਉਹ ਗੱਲ ਵੱਖਰੀ, ਕਈ ਲੋਕ ਹੁਣ ਬਣਿਆ ਬਣਾਇਆ ਹੀ ਆਟਾ ਲੈਣ ਲੱਗ ਗਏ, ਪਰ ਪਿੰਡਾਂ ਦੇ ਵਿੱਚ ਅਜੇ ਵੀ ਇੱਕ ਰਿਵਾਜ ਹੈ ਵੀ ਉਹ ਆਟੇ ਦੇ ਦੋ ਤਿੰਨ ਗੱਟੇ ਸਾਫ਼ ਕਰਕੇ ਕਣਕ ਦੇ, ਉਹਨੂੰ ਕਹਿੰਦੇ ਨੇ ਪੀਹਣ ਬਣਾਉਣਾ, ਤੇ ਉਹ ਜਿਹੜਾ ਬਣਾ ਕੇ ਤੇ ਫਿਰ ਉਹ ਚੱਕੀ ਤੇ ਭੇਜਦੇ ਨੇ। ਫਿਰ ਜਿਹੜਾ ਉਹ ਜ ਲੈਣ ਜਾਂਦਾ ਹੈ ਨਾ, ਆਟਾ ਛੱਡਣ ਜਾਂਦਾ ਹੈ ਜਿਹੜਾ, ਉਹਨੂੰ ਸੌਰੀ ਕਣਕ ਛੱਡਣ ਜਾਂਦਾ ਹੈ, ਉਹ ਜਿੰਨਾ ਚਿਰ ਉੱਥੇ ਕਣਕ ਪੀਹ ਹੋ ਰਹੀ ਹੈ, ਉਹ ਲਾਗੇ ਖੜਾ ਨਾ ਕਿਸੇ ਹੋਰ ਦੇ ਗੱਟੇ ਚੋਂ ਹੀ, ਚਾਹੇ ਆਪਦੇ ਗੱਟੇ ਚੋਂ ਦੋ ਚਾਰ ਦਾਣੇ ਚੱਕ ਕੇ ਆਪਣੇ ਮੂੰਹ 'ਚ ਜ਼ਰੂਰ ਪਾਉਂਦਾ ਹੈ। ਇਹ ਆਦਤ ਹਰ ਇੱਕ ਇੱਕ ਬੰਦੇ ਦਾ ਨਾ ਇੱਕ ਸੁਭਾਅ ਹੁੰਦਾ ਹੈ। ਆਪਾਂ ਵੇਖਿਆ ਹੋਣਾ ਜਿਹੜੇ ਆਟਾ ਭਿਉਣ ਜਾਂਦੇ ਰਹੇ ਨੇ ਉਹਨਾਂ ਨੂੰ ਪਤਾ ਹੈ, ਉਹ ਜਦੋਂ ਜਦੋਂ ਆਟਾ ਪੀਂਹਦੇ ਨੇ ਤੇ ਦੋ ਚਾਰ ਦਾਣੇ ਕਣਕ ਦੇ ਉਹ ਚੱਕ ਕੇ ਮੂੰਹ 'ਚ ਪਾਉਂਦਾ ਜ਼ਰੂਰ। ਕਬੀਰ ਸਾਹਿਬ ਜੀ ਨੇ ਉਸ ਘਟਨਾ ਦਾ ਜ਼ਿਕਰ ਕੀਤਾ ਇਸ ਸ਼ਲੋਕ ਦੇ ਵਿੱਚ, ਬੜਾ ਪਿਆਰਾ, ਬੜੇ ਤਰੀਕੇ ਨਾਲ ਕਹਿਣ ਲੱਗੇ, ਕਬੀਰ ਕੀਚੜ ਆਟਾ ਗਿਰ ਪਰਿਆ। ਕਹਿਣ ਲੱਗੇ ਕੋਈ ਬੰਦਾ ਗਿਆ ਸੀ ਆਟਾ ਭਿਉਣ ਵਾਸਤੇ, ਆਟਾ ਉਹਨੇ ਕੀ ਕੀਤਾ ਜੀ, ਪਹਿਲਾਂ ਚਲੋ ਆਪਾਂ ਜਮਾਂ ਹੀ ਜ਼ਿਆਦਾ ਤਾਂ ਨਹੀਂ, ਜੋ ਆਪਾਂ ਦੇਖਿਆ ਆਪਣੇ ਨਾਲ ਬੀਤਿਆ, ਉਹ ਸਾਈਕਲ ਦੇ ਮਗਰ ਰੱਖ ਕੇ ਲੈ ਕੇ ਆਉਂਦਾ। ਪਹਿਲਾਂ ਰਸਤੇ ਕੱਚੇ ਸੀ, ਮੀਂਹ ਪੈ ਕੇ ਹਟਿਆ, ਰਸਤੇ 'ਚ ਚਿੱਕੜ ਸੀ, ਤੇ ਉਹ ਜਿਹੜਾ ਸੀ ਉਹ ਆਟਾ ਕਿਤੇ ਹਨੇਰੇ 'ਚ ਲਾ ਲਓ ਜਾਂ ਠੇਡਾ ਖਾ ਕੇ ਲਾ ਲਓ, ਉਹ ਜਿਹੜਾ ਆਟਾ ਸੀ ਉਹ ਚਿੱਕੜ ਦੇ ਵਿੱਚ ਡਿੱਗ ਗਿਆ। ਹੁਣ ਜੇ ਤਾਂ ਸੁੱਕੀ ਥਾਂ ਤੇ ਡਿੱਗਿਆ ਹੁੰਦਾ ਤੇ ਆਟਾ ਚੱਕ ਹੋ ਵੀ ਜਾਂਦਾ। ਹੁਣ ਉਹ ਆਟਾ ਡਿੱਗ ਗਿਆ ਚਿੱਕੜ ਦੇ ਵਿੱਚ, ਹੁਣ ਚਿੱਕੜ 'ਚੋਂ ਆਟਾ ਚੱਕੇ ਕੋਈ ਕਿੱਦਾਂ, ਉਹ ਤੇ ਉਹਨੂੰ ਸਾਰਾ ਗੱਟਾ ਹੀ ਛੱਡ ਕੇ ਜਾਣਾ ਪਊਗਾ ਫਿਰ, ਕਿਉਂਕਿ ਜਦੋਂ ਚਿੱਕੜ 'ਚ ਹੀ ਡਿੱਗ ਗਿਆ। ਹੁਣ ਉਹਦਾ ਜ਼ਿਕਰ ਕਬੀਰ ਸਾਹਿਬ ਜੀ ਨੇ ਕੀਤਾ, ਕਹਿਣ ਲੱਗੇ ਕਬੀਰ ਕੀਚੜ ਆਟਾ ਗਿਰ ਪਰਿਆ। ਕਹਿਣ ਲੱਗਿਆ ਜਿਹੜਾ ਤੇਰਾ ਜ਼ਿੰਦਗੀ ਦਾ ਤੈਨੂੰ ਭਰਿਆ ਗੱਟਾ ਮਿਲਿਆ ਸੀ ਨਾ ਕਣਕ ਦਾ, ਇਹਦਾ ਤੂੰ ਆਟਾ ਪਿਹਾ ਕੇ, ਕਹਿਣ ਲੱਗੇ ਕਿ ਇਹ ਤੂੰ ਆਪਦੀ ਜ਼ਿੰਦਗੀ ਦਾ, ਇਹ ਜੀਵਨ ਦਾ ਇਹ ਆਟਾ ਚਿੱਕੜ 'ਚ ਡੋਲ੍ਹ ਬੈਠਾ ਹੈ, ਚਿੱਕੜ ਦੇ ਵਿੱਚ, ਕਿਉਂਕਿ ਜ਼ਿੰਦਗੀ ਦਾ ਨੜਿਨਵੇਂ ਪਰਸੈਂਟ ਟਾਈਮ ਤੂੰ ਦੁਨੀਆ ਦੇ ਵਾਸਤੇ ਰੱਖਿਆ ਹੈ, ਇੱਕ ਪਰਸੈਂਟ ਟਾਈਮ ਤੂੰ ਰੱਖਿਆ ਰੱਬ ਦੇ ਵਾਸਤੇ। ਕਹਿਣ ਲੱਗੇ ਕੀਚੜ ਆਟਾ ਗਿਰ ਪਰਿਆ ਕਛੂ ਨ ਆਇਓ ਹਾਥ। ਇਹ ਜਿਹੜਾ ਜ਼ਿੰਦਗੀ ਰੂਪੀ ਸਵਾਸਾਂ ਦਾ ਇਹ ਆਟਾ ਗੱਟਾ ਭਰਿਆ ਸੀ, ਇਹ ਚਿੱਕੜ 'ਚ ਡਿੱਗ ਪਿਆ। ਇਹ ਹੁਣ ਕਹਿਣ ਲੱਗੇ ਵਾਪਸ ਨਹੀਂ ਮੁੜਨਾ, ਇਹ ਤਾਂ ਗਵਾ ਬੈਠਾ ਤੂੰ। ਤੇ ਹੁਣ ਤੇਰੇ ਹੱਥ ਕਿੰਨਾ ਕੁ ਲੱਗਾ, ਜਿੰਨਾ ਕੁ ਆਪਾਂ ਜ਼ਿਕਰ ਕੀਤਾ ਸੀ ਨਾ ਵੀ ਉਹ ਜਿੰਨਾ ਚਿਰ ਆਟਾ ਪੀਂਹਦਾ ਉਹ ਦੋ ਚਾਰ ਦਾਣੇ ਕਣਕ ਦੇ ਮੂੰਹ 'ਚ ਜ਼ਰੂਰ ਪਾਉਂਦਾ। ਕਹਿਣ ਲੱਗੇ ਭਰੇ ਗੱਟੇ 'ਚੋਂ ਬਸ ਆਹ ਦੋ ਚਾਰ ਦਾਣੇ ਹੀ ਰਹਿ ਗਏ ਪੱਲੇ। ਮਤਲਬ ਕਿ ਆਪਾਂ ਆਪਣੀ ਜੀਵਨ ਦਾ ਨੜਿਨਵੇਂ ਪਰਸੈਂਟ ਹਿੱਸਾ ਦੁਨਿਆਵੀ ਜਿਹੜਾ ਪਦਾਰਥਾਂ ਨੂੰ ਇਕੱਠਾ ਕਰਨ ਦੇ ਵਿੱਚ, ਮੰਦ ਕਰਮਾਂ ਦੇ ਵਿੱਚ, ਮਾੜਾ ਸੋਚਣ 'ਚ, ਮਾੜਾ ਵੇਖਣ 'ਚ, ਮਾੜਾ ਸੁਣਨ 'ਚ ਨੜਿਨਵੇਂ ਪਰਸੈਂਟ ਟਪਾਉਂਦੇ ਆ ਜੀ।
ਕਬੀਰ ਸਾਹਿਬ ਕਹਿਣ ਲੱਗੇ, ਭਰੇ ਗੱਟੇ ਚੋਂ ਬਸ ਇੰਨਾ ਕੁ ਬਚਿਆ, ਤੇਰੀ ਜ਼ਿੰਦਗੀ ਦਾ ਸਫਲ ਹੋਇਆ, ਜਿਹੜੇ ਦੋ ਚਾਰ ਦਾਣੇ ਜਿੱਦਾਂ ਉਹਨੇ ਵਿੱਚੋਂ ਖਾ ਲਏ। ਚਲੋ, ਇਸ ਤੋਂ ਅਗਲਾ ਸ਼ਲੋਕ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਮਨ ਜਾਣੈ ਸਭ ਬਾਤ। ਜਦੋਂ ਕੋਈ ਬੰਦਾ ਪਾਪ ਕਰਦਾ ਹੈ ਨਾ, ਉਹਦਾ ਮਨ ਤਾਂ ਦੇਖ ਰਿਹਾ ਹੁੰਦਾ, ਉਹਦੇ ਮਨ ਤੇ ਉਹਨੂੰ ਪਤਾ ਹੁੰਦਾ ਹੈ ਸਾਰੀ ਗੱਲ ਦਾ ਵੀ ਮੈਂ ਪਾਪ ਮੇਰੇ ਕੋਲੋਂ ਹੋ ਰਿਹਾ। ਇਹ ਗੱਲ ਨਹੀਂ ਵੀ ਬੰਦੇ ਨੂੰ ਪਤਾ ਨਹੀਂ ਲੱਗਦਾ। ਜਦੋਂ ਕੋਈ ਗੁਨਾਹ ਕਰਦਾ, ਚਲੋ ਕੋਈ ਅਣਜਾਣਪੁਣੇ 'ਚ ਉਹਨੂੰ ਗਲਤੀ ਕਹਿੰਦੇ ਨੇ, ਲੇਕਿਨ ਜਦੋਂ ਗੁਨਾਹ ਕਰਦਾ, ਬਾਹਰੀ ਤੌਰ ਤੇ ਭਾਵੇਂ ਅਣਜਾਣ ਬਣਨ ਦਾ ਉਹ ਨਾਟਕ ਕਰੇ, ਅੰਦਰੋਂ ਮਨ ਤਾਂ ਉਹਦਾ ਜਾਣਦਾ ਹੁੰਦਾ ਵੀ ਮੈਂ ਬੇਈਮਾਨੀ ਕਰ ਰਿਹਾ ਵਾਂ ਹੁਣ। ਮਨ ਜਾਣੈ ਸਭ ਬਾਤ, ਕਹਿੰਦੇ ਮਨ ਸਾਰੀਆਂ ਗੱਲਾਂ ਜਾਣਦਾ, ਜਾਣਤ ਹੀ ਔਗਣ ਕਰੈ, ਜਾਣਦੇ ਬੁੱਝਦੇ ਹੋਏ ਵੀ ਕਹਿਣ ਲੱਗੇ ਕਿ ਫੇਰ ਵੀ ਔਗਣ ਕਰਦਾ ਹੈ, ਫੇਰ ਵੀ ਤੁਰਦਾ ਉਸ ਰਸਤੇ ਤੇ, ਨਾਲੇ ਪਤਾ ਹੈ ਕਿ ਰਸਤਾ ਚੰਗਾ ਨਹੀਂ, ਗਲਤ ਮੰਦ ਕਰਮਾਂ ਦੇ ਰਸਤੇ ਤੇ ਤੁਰਿਆ, ਇਹ ਗੱਲ ਠੀਕ ਨਹੀਂ, ਪਤਾ ਇਸ ਗੱਲ ਦਾ ਮਨ ਨੂੰ, ਪਰ ਨਹੀਂ ਰੁਕਦਾ, ਫੇਰ ਵੀ ਜਾਣਤ ਹੀ ਔਗਣ ਕਰੈ। ਰਾਹ ਦਾ ਪਤਾ ਹੈ, ਅਣਜਾਣ ਨਹੀਂ, ਸਿਆਣਾ ਬਿਆਣਾ ਹੈ, ਪਰ ਫੇਰ ਵੀ ਕਰ ਰਿਹਾ ਹੈ। ਕਹਿਣ ਲੱਗੇ ਕਾਹੇ ਕੀ ਕੁਸਲਾਤ, ਕੁਸਲਾਤ ਕਹਿੰਦੇ ਨੇ ਸੁੱਖ, ਕਹਿੰਦੇ ਸੁੱਖ ਕਿੱਥੋਂ ਮਿਲਣਾ ਹੈ? ਹਾਥ ਦੀਪ ਕੂਏ ਪਰੇ, ਹੱਥ ਵਿੱਚ ਤੇਰੇ ਦੀਵਾ ਸੀ ਤੇ ਤੂੰ ਫੇਰ ਵੀ ਕਹਿਣ ਲੱਗੇ ਵੀ ਤੂੰ ਖੂਹ ਦੇ ਵਿੱਚ ਡਿੱਗ ਗਿਆ। ਹਨੇਰਾ ਸੀ, ਹੁਣ ਕੋਈ ਬੰਦਾ ਬੈਟਰੀ ਫੜੀ ਹੋਵੇ ਕਿਸੇ ਦੇ ਹੱਥ 'ਚ, ਮੰਨ ਲਓ ਹਨੇਰੇ 'ਚ ਤੁਰਿਆ ਜਾ ਰਿਹਾ, ਬੈਟਰੀ ਵੀ ਹੱਥ 'ਚ ਫੜੀ ਹੈ ਤੇ ਉਹ ਬੰਦਾ ਫੇਰ ਵੀ ਖੂਹ ਦੇ ਵਿੱਚ ਡਿੱਗ ਜੇ, ਤੇ ਅਗਲਾ ਕਹੂਗਾ ਨਹੀਂ ਵੀ ਤੇਰੇ ਕੋਲ ਬੈਟਰੀ ਵੀ ਸੀ, ਤੂੰ ਫੇਰ ਵੀ ਖੂਹ 'ਚ ਡਿੱਗ ਗਿਆ। ਕਹਿਣ ਲੱਗੇ ਕਿ ਚਲੋ ਮਨੁੱਖ ਨੂੰ ਤਾਂ ਐਡੀ ਵੱਡੀ ਬੈਟਰੀ ਰੱਬ ਨੇ ਦਿੱਤੀ, ਦਿਮਾਗ ਇਹਦੇ ਵਰਗਾ ਤਾਂ ਕਿਸੇ ਜੀਵ ਜੰਤੂ 'ਚ ਹੈ ਹੀ ਨਹੀਂ। ਸਾਰੇ ਧਰਤੀ ਦੇ ਸ੍ਰਿਸ਼ਟੀ ਦੇ ਸਾਰੇ ਜੀਵਾਂ ਤੋਂ ਜਿਹੜਾ ਵਿਲੱਖਣ ਤੇ ਪਾਵਰਫੁੱਲ ਦਿਮਾਗ ਬੰਦੇ ਨੂੰ ਦਿੱਤਾ, ਕਹਿਣ ਲੱਗੇ ਵਰਤਿਆ ਹੀ ਨਹੀਂ। ਐਡਾ ਪਾਵਰਫੁੱਲ ਦਿਮਾਗ ਹੋਣ ਦੇ ਬਾਵਜੂਦ ਵੀ ਸਾਰੀ ਉਮਰ ਗਵਾ ਹੀ ਬੈਠਾ, ਪਤਾ ਹੀ ਨਹੀਂ ਲੱਗਿਆ ਕਿ ਮੈਂ ਇਸ ਸੰਸਾਰ ਤੇ ਕਰਨ ਕੀ ਆਇਆ ਸੀ। ਮੰਦ ਕਰਮਾਂ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕੀਤਾ। ਇਹਦਾ ਭਾਵ ਇਹ ਹੈ ਕਿ ਜਿਵੇਂ ਕੋਈ ਬੰਦਾ ਹੱਥ ਵਿੱਚ ਚਾਨਣ ਹੁੰਦਿਆਂ ਹੋਇਆਂ ਵੀ ਜਦੋਂ ਉਹ ਖੂਹ ਦੇ ਵਿੱਚ ਡਿੱਗ ਪਵੇ, ਇਸੇ ਤਰ੍ਹਾਂ ਬੰਦੇ ਦੀ ਹਾਲਤ ਹੈ, ਸਾਰਾ ਗਿਆਨ ਹੁੰਦਿਆਂ ਹੋਇਆਂ ਵੀ ਮਨ ਜਾਣੈ ਸਭ ਬਾਤ, ਪਤਾ ਹੈ ਵੀ ਮੈਂ ਚੰਗਾ ਕਰ ਰਿਹਾ ਕਿ ਮਾੜਾ, ਜਾਣਤ ਹੀ ਔਗਣ ਕਰੇ, ਫੇਰ ਵੀ ਮਨ ਜਿਹੜਾ ਔਗਣ ਕਰਨ ਨੂੰ ਭੱਜਦਾ। ਤੇ ਨਾਲ ਹੀ ਅਗਲਾ ਬਚਨ ਕਹਿਣ ਲੱਗੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ, ਹੱਥ ਵਿੱਚ ਦੀਵਾ ਹੋਵੇ, ਇੰਨਾ ਵੱਡਾ ਪ੍ਰਮਾਤਮਾ ਨੇ ਗਿਆਨ ਦਾ ਚਾਨਣ ਬਖਸ਼ਿਆ ਹੋਵੇ ਤੇ ਫੇਰ ਵੀ ਖੂਹ ਵਿੱਚ ਡਿੱਗੇ ਤੇ ਕੋਈ ਸਿਆਣੀ ਗੱਲ ਨਹੀਂ। ਅਗਲਾ ਬਚਨ ਕਬੀਰ ਸਾਹਿਬ ਜੀਆਂ ਦਾ, ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਵਰਜੈ ਲੋਗ ਅਜਾਨ, ਤਾ ਸਿਉ ਟੂਟੀ ਕਿਉ ਬਨੈ ਜਾ ਕੇ ਜੀ ਪ੍ਰਾਨ। ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਕਬੀਰ ਆਪਣੇ ਆਪ ਨੂੰ ਆਵਾਜ਼ ਮਾਰੀ, ਕਹਿਣ ਲੱਗੇ ਲਾਗੀ ਪ੍ਰੀਤ ਸੁਜਾਨ ਸਿਉ। ਸੁਜਾਨ ਕਹਿੰਦੇ ਨੇ, ਸੁਜਾਨ ਦਾ ਅੱਖਰੀ ਅਰਥ ਹੈ ਸਿਆਣਾ, ਚੰਗਾ ਮਹਾਂਪੁਰਸ਼, ਰੱਬ ਨਾਲ ਜੁੜਿਆ, ਜਾਣਕਾਰ। ਕਹਿਣ ਲੱਗੇ ਲਾਗੀ ਪ੍ਰੀਤ ਸੁਜਾਨ ਸਿਉ, ਕਹਿਣ ਲੱਗੇ ਕਿ ਮੇਰਾ ਪ੍ਰੇਮ ਸਿਆਣੇ ਲੋਕਾਂ ਨਾਲ ਹੈ। ਵਰਜੈ ਲੋਗ ਅਜਾਨ, ਕਹਿਣ ਲੱਗੇ ਕਿ ਜੇ ਤੂੰ ਪ੍ਰਮਾਤਮਾ ਦੇ ਨਾਲ ਜਿਹੜਾ ਆਪਣੀ ਸੁਰਤ ਨੂੰ, ਚਿੱਤ ਨੂੰ ਜੋੜਨਾ ਹੈ ਨਾ, ਤੇ ਉਹ ਇਹ ਫਿਰ ਇਹ ਕੰਮ ਕਰਕੇ ਮੂਰਖ ਜਗਤ ਭਾਵ ਕਿ ਇਹ ਜਿਹੜਾ ਠੱਗੀ ਜਾਲ ਹੈ, ਮੰਦ ਕਰਮਾਂ ਦਾ, ਪਾਪਾਂ ਦਾ ਰਾਹ ਹੈ, ਕਹਿਣ ਲੱਗੇ ਘਟ ਘਟ ਦੀ ਜਾਣਨ ਵਾਲੇ ਪ੍ਰਮਾਤਮਾ ਨਾਲ ਆਪਣੀ ਪ੍ਰੀਤ ਦੇ ਰਸਤੇ ਵਿੱਚ ਰੋਕ ਪਾਉਂਦਾ ਏ, ਇਹਦੇ ਤੋਂ ਬਚ। ਲਾਗੀ ਪ੍ਰੀਤ ਸੁਜਾਨ ਸਿਉ ਵਰਜੈ ਲੋਗ ਅਜਾਨ। ਕਹਿਣ ਲੱਗੇ ਕਿ ਸਿਆਣੇ ਨਾਲ ਪ੍ਰੇਮ ਪਾ ਤੇ ਅਣਜਾਣ ਜਿਹੜਾ ਮੂਰਖ ਹੈ, ਜਿਹੜਾ ਮੰਦ ਕਰਮੀ ਹੈ, ਜਿਹੜਾ ਰੱਬ ਤੋਂ ਟੁੱਟਿਆ, ਉਹਨੂੰ ਵਰਜ। ਵਰਜ ਸਮਝਦੇ ਹੋ ਨਾ ਸ਼ਬਦ, ਵੀ ਕਿਸੇ ਨੂੰ ਰੋਕਣਾ, ਵਰਜ ਦੇਣਾ, ਵਰਜਣਾ। ਕਹਿਣ ਲੱਗੇ ਕਿ ਮਾੜਿਆਂ ਨੂੰ ਵਰਜ ਤੇ ਚੰਗਿਆਂ ਨਾਲ ਪ੍ਰੇਮ ਕਰ, ਜੇਕਰ ਜੀਵਨ ਵਿੱਚ ਕੋਈ ਸੁੱਖ ਲੈਣਾ ਹੈ। ਤੇ ਜੇ ਸੰਗਤ ਦੀ, ਇੱਥੇ ਵੀ ਸੰਗਤ ਦਾ ਜ਼ਿਕਰ ਹੈ। ਅਗਲਾ ਬਚਨ ਕਹਿਣ ਲੱਗੇ ਤਾ ਸਿਉ ਟੂਟੀ ਕਿਉ ਬਨੈ, ਤਾ ਸਿਉ ਉਸ ਸੁਜਾਨ, ਉਸ ਸਿਆਣੇ ਦੇ ਨਾਲੋਂ ਜੇਕਰ ਟੁੱਟ ਜਾਵੇ ਤੇ ਫਿਰ ਕਿਉਂ ਬਣੇ, ਕਿਵੇਂ? ਕਹਿਣ ਲੱਗੇ ਇਹ ਕੋਈ ਚੰਗੀ ਗੱਲ ਨਹੀਂ। ਜਾ ਕੇ ਜੀ ਪ੍ਰਾਣ, ਕਹਿਣ ਲੱਗੇ ਇਸ ਧੋਖੇ ਵਿੱਚ ਆਇਆ ਘਾਟਾ ਹੀ ਘਾਟਾ ਹੈ। ਜਿਸ ਪ੍ਰਮਾਤਮਾ ਦੀ ਦਿੱਤੀ ਹੋਈ ਇਹ ਜਿੰਦ ਜਾਨ ਹੈ, ਉਸ ਨਾਲੋਂ ਵਿਛੜੀ ਹੋਈ ਕਿਸੇ ਹਾਲਤ ਵਿੱਚ ਵੀ ਇਹ ਜਿਹੜਾ ਸੁੰਦਰ ਨਹੀਂ ਲੱਗ ਸਕਦੀ, ਸੌਖਾ ਇਹ ਸੌਖੀ ਨਹੀਂ ਰਹਿ ਸਕਦੀ। ਤਾ ਸਿਉ ਟੂਟੀ ਕਿਉ ਬਨੈ ਉਸ ਪਰ, ਇੱਥੇ ਸੁਜਾਨ ਦਾ ਮਤਲਬ ਹੈ ਪ੍ਰਮਾਤਮਾ। ਕਹਿਣ ਲੱਗੇ ਕਿ ਪ੍ਰਮਾਤਮਾ ਦੇ ਨਾਲੋਂ ਟੁੱਟ ਕੇ ਜਾ ਕੇ ਜੀ ਪ੍ਰਾਣ, ਜਿਸ ਨੇ ਮਨੁੱਖ ਨੂੰ ਜਾਨ ਪ੍ਰਾਣ ਦਿੱਤੇ, ਨੈਣ ਪ੍ਰਾਣ ਜਿਹਨੂੰ ਆਪਾਂ ਕਹਿੰਦੇ ਆ, ਇਹ ਸਰੀਰ ਬਖਸ਼ਿਆ, ਇਸ ਦੇ ਵਿੱਚ ਜਾਨ ਦਿੱਤੀ ਜਿਸ ਪ੍ਰਮਾਤਮਾ ਨੇ, ਉਹਦੇ ਨਾਲੋਂ ਟੁੱਟ ਕੇ ਇਹ ਜੀਵਾਤਮਾ ਕਹਿਣ ਲੱਗੇ ਸੁਖੀ ਨਹੀਂ ਰਹਿ ਸਕਦੀ। ਇਸ ਤੋਂ ਅਗਲਾ ਬਚਨ ਹੈ, ਕਬੀਰ ਕੋਠੇ ਮੰਡਪ ਹੇਤ ਕਰ ਕਾਹੇ ਮਰੋ ਸਵਾਰ, ਕਾਰਜ ਸਾਢੇ ਤੀਨ ਹਾਥ ਘਨੀ ਤਾਂ ਪੌਣੇ ਚਾਰ। ਇੱਥੇ ਕਬੀਰ ਸਾਹਿਬ ਜੀ ਨੇ ਦੁਨੀਆ ਦੇ ਪਦਾਰਥਾਂ ਨੂੰ ਜਿਹੜਾ ਬੰਦਾ ਭੱਜ ਭੱਜ ਇਕੱਠੇ ਕਰਦਾ ਹੈ ਨਾ, ਉਹਦੇ ਬਾਰੇ ਜ਼ਿਕਰ ਕੀਤਾ। ਕਹਿਣ ਲੱਗੇ ਕਬੀਰ ਕੋਠੇ ਮੰਡਪ ਹੇਤ ਕਰ, ਮੰਡਪ ਦਾ ਮਤਲਬ ਹੈ ਕਿ ਮਹਿਲ ਮੁਨਾਰੇ, ਕੋਠੇ ਦਾ ਮਤਲਬ ਹੈ ਕਿ ਚਲੋ ਆਪਾਂ ਘਰ-ਬਾਰ, ਕਮਰੇ। ਹੇਤ ਕਰ, ਹੇਤ ਕਰਨ ਦਾ ਮਤਲਬ ਹੈ ਕਿ ਆਪਣੇ ਹਿੱਤ ਵਿੱਚ, ਆਪਣੇ ਆਪਣੇ ਨਾਲ ਜੋੜ ਲੈ, ਅਟੈਚ ਕਰ ਲਿਓ। ਆਪਾਂ ਇੱਕ ਦਿਨ ਗੱਲ ਕੀਤੀ ਸੀ ਨਾ, ਜਦੋਂ ਕਿਸੇ ਚੀਜ਼ ਦੀ ਕਿਸੇ ਬੰਦੇ ਦੇ ਨਾਮ ਰਜਿਸਟਰੀ ਹੋ ਜੇ ਨਾ, ਕਿਸੇ ਪਲਾਟ ਦੀ ਹੋ ਜੇ, ਕਿਸੇ ਸਾਧਨ ਦੀ ਹੋ ਜੇ, ਉਹ ਐਸੀ ਚੀਜ਼ ਉਹਦੀ ਆਤਮਾ ਦੇ ਨਾਲ ਨੱਥੀ ਹੋ ਜਾਂਦੀ ਹੈ ਨਾ, ਉਹ ਬੰਦਾ ਜਿੱਥੇ ਮਰਜ਼ੀ ਤੁਰਿਆ ਫਿਰੇ, ਦਿਮਾਗ ਦੇ ਇੱਕ ਕੋਨੇ ਤੇ ਉਹਨੂੰ ਯਾਦ ਰਹਿੰਦਾ ਵੀ ਆਹ ਚੀਜ਼ਾਂ ਮੇਰੇ ਨਾਮ ਨੇ। ਉਹ ਉਹ ਨਾਲ ਨਾਲ ਹੀ ਚੱਲਦੀਆਂ ਨੇ, ਉਹ ਨਾਲ ਹੀ ਅਟੈਚ ਹੀ ਹੋ ਗਈਆਂ ਪੱਕੀਆਂ। ਕਹਿਣ ਲੱਗੇ ਕੋਠੇ ਮੰਡਪ ਹੇਤ ਕਰ, ਬਥੇਰਾ ਕੁਝ। ਕਹਿਣ ਲੱਗੇ ਮਹਿਲ ਮਨਾਰੇ ਆਪਣੀ ਇਸ ਆਤਮਾ ਦੇ ਨਾਲ ਤੂੰ ਬੰਨ੍ਹ ਲਿਆ। ਕਾਹੇ ਮਰੋ ਸਵਾਰ, ਇਹਨਾਂ ਨੂੰ ਸਵਾਰਦਾ ਸਵਾਰਦਾ ਹੀ ਅਖੀਰ ਤੱਕ ਮਰ ਗਿਆ। ਬਸ ਇਹਨਾਂ ਨੂੰ ਸਵਾਰੀ ਗਿਆ, ਇਹਨਾਂ ਨੂੰ ਬਣਾਉਣ ਤੇ, ਇਹਨਾਂ ਨੂੰ ਉੱਚੇ ਕਰਨ ਤੇ, ਇਹਨਾਂ ਤੇ ਵੰਨ ਸਵੰਨੀਆਂ ਚੀਜ਼ਾਂ ਲਾਉਣ ਤੇ, ਬੇਲੋੜੀਆਂ ਚੀਜ਼ਾਂ ਕੇਵਲ ਦਿਖਾਵੇ ਮਾਤਰ ਕਰਨ ਤੇ ਸਾਰਾ ਜੀਵਨ ਹੀ ਗਲਤ ਆ। ਕਹਿਣ ਲੱਗੇ ਕਾਰਜ ਸਾਢੇ ਤੀਨ ਹੱਥ, ਇੱਕ ਗੱਲ ਚੇਤੇ ਰੱਖ ਲਈ ਬਸ। ਉਹ ਕਿਹੜੀ ਜੀ? ਸਾਢੇ ਤਿੰਨ ਹੱਥ ਬੰਦੇ ਦੇ ਆਪਦੇ ਸਰੀਰ ਦੇ ਸਾਢੇ ਤਿੰਨ ਹੱਥ ਜਿਹੜੀ ਹੈ ਉਹਦੇ ਉਹਦੀ ਲੰਬਾਈ ਹੁੰਦੀ ਹੈ ਸਰੀਰ ਦੀ, ਮੋਢੇ ਤੋਂ ਲੈ ਕੇ ਉਂਗਲਾਂ ਤੱਕ। ਸਾਢੇ ਤਿੰਨ ਹੱਥ ਬੰਦੇ ਦੇ ਮਿਣ ਲਓ। ਤੇ ਕਹਿਣ ਲੱਗੇ ਚਲੋ ਜੇ ਕੋਈ ਬੰਦਾ ਬੇਰ ਦਾ ਵੀ ਹੈ ਵੀ ਕੋਈ ਘੱਟ ਵੱਧ ਵੀ ਹੋ ਸਕਦੇ, ਤੇ ਕਬੀਰ ਸਾਹਿਬ ਨੇ ਉਹਦਾ ਵੀ ਰਾਹ ਰੱਖ ਲਿਆ। ਕਹਿਣ ਲੱਗੇ ਘਣੀ ਤਾਂ ਪੌਣੇ ਚਾਰ, ਬਾਹਲੀ ਗੱਲ ਹੈ, ਪੌਣੇ ਚਾਰ ਹੋ ਜਾਣਗੇ, ਐਦੂ ਜ਼ਿਆਦੀ ਧਰਤੀ ਤੇਰੇ ਵਾਸਤੇ ਨਹੀਂ, ਬਾਕੀ ਸਾਰੀ ਧਰਤੀ ਇੱਥੇ ਹੀ ਪਈ ਰਹਿ ਜਾਣੀ ਹੈ। ਉਹ ਠੀਕ ਹੈ, ਕੁਝ ਸਮੇਂ ਲਈ ਤੂੰ ਆਇਆ, ਉਹਦੇ ਤੇ ਤੂੰ ਮੋਹਰ ਲਾ ਲਈ ਆਪਦੀ, ਇਹ ਤਾਂ ਚੀਜ਼ ਮੇਰੀ ਹੈ, ਇਹ ਤਾਂ ਦਸ ਕਿੱਲੇ, ਪੰਜਾਹ ਕਿੱਲੇ, ਸੌ ਕਿੱਲੇ ਨਹੀਂ ਆਇਆ ਸਬਰ ਲੋਕਾਂ ਨੂੰ। ਹਜ਼ਾਰਾਂ ਹਜ਼ਾਰ ਏਕੜ ਜ਼ਮੀਨਾਂ ਖਰੀਦ ਕੇ ਵੀ ਨਹੀਂ ਸਬਰ ਆਇਆ। ਤੇ ਕਬੀਰ ਸਾਹਿਬ ਜੀ ਨੇ ਕਹਿ ਦਿੱਤਾ ਵੀ ਖਰੀਦ ਜਿੰਨੀਆਂ ਮਰਜ਼ੀ ਲਓ, ਬਣਾ ਜਿੰਨੀਆਂ ਰਜਿਸਟਰੀਆਂ ਜਿੰਨੀਆਂ ਮਰਜ਼ੀ ਲਓ, ਪਰ ਅਖੀਰ ਨੂੰ ਕੰਮ ਕਿਹੜੀ ਆਉਣੀ ਹੈ? ਬਸ ਸਾਢੇ ਕੁ ਤਿੰਨ ਹੱਥ ਧਰਤੀ ਚਾਹੀਦੀ ਹੈ ਤੈਨੂੰ, ਬਾਕੀ ਤੇਰੇ ਨਾਲੋਂ ਭਾਵੇਂ ਕੋਈ ਸਾਰੀਆਂ ਰਜਿਸਟਰੀਆਂ ਲੈ ਜਾਣ, ਭਾਵੇਂ ਉਹ ਹੋਰ ਜ਼ਿਆਦੀਆਂ ਹੋ ਜਾਣ, ਤੈਨੂੰ ਕੋਈ ਫਰਕ ਨਹੀਂ ਪੈਣਾ। ਤੈਨੂੰ ਸਿਰਫ ਸਾਢੇ ਤਿੰਨ ਹੱਥ, ਬਾਹਲੀ ਗੱਲ ਹੈ, ਪੌਣੇ ਚਾਰ ਇੱਕ ਹੱਥ ਹੋ ਜੇਗੀ, ਐਦੂ ਜ਼ਿਆਦਾ ਤੈਨੂੰ ਜ਼ਮੀਨ ਤੇਰੀ ਨਹੀਂ, ਉਹ ਕੇਵਲ ਤੇ ਕੇਵਲ ਤੇਰੇ ਮਨ ਦਾ ਵਹਿਮ ਹੈ।